ਹੁਣ ਆਪਾਂ ਕੱਪੜੇ ਤੈਅ ਮਾਰ ਕੇ ਰੱਖ ਲੈਂਦੇ ਹਾਂ ਜੀ ਸਾਰੇ, ਕਿਉਂਕਿ ਸ਼ਾਮ ਨੂੰ ਤਾਂ ਜੀ ਹੋਰ ਕੰਮ ਬਹੁਤ ਹੁੰਦੇ ਨੇਗੇ, ਵਾਹ ਪੈ ਜਾਂਦਾ, ਗਰਮੀ ਦਾ ਟਾਈਮ ਆ। ਇਸ ਕਰਕੇ ਹੁਣ ਮੈਂ ਸਾਰੇ ਕੱਪੜੇ ਸੁੱਕ ਗਏ ਨੇ, ਇਹਨਾਂ ਨੂੰ ਤੈਅ ਮਾਰ ਕੇ ਸਾਂਭ ਦੂੰਗੀ। ਅਤੇ ਫਿਰ ਇਹਨੇ ਆਪਣੇ ਤਿੰਨ ਕੁ ਵਜੇ ਸਹਿਜ ਆ ਜਾਂਦਾ ਜੀ, ਫਿਰ ਉਹਦਾ ਟਾਈਮ ਹੋ ਜਾਂਦਾ। ਢਾਈ ਕੁ ਵਜੇ ਚਾਹ ਪਾਣੀ ਬਣਾ ਲੈਣੇ ਹੁੰਦੇ ਆ ਅਤੇ ਰੋਟੀ ਲਾ ਦਿੰਦੇ ਹਾਂ ਜੀ ਸਹਿਜ ਦੀ। ਬਾਕੀ ਆਪਣੇ ਸਾਰੇ ਕੰਮ ਹੋ ਗਏ ਨੇ ਅਤੇ ਫਿਰ ਕੱਪੜੇ ਸੁੱਕ ਗਏ, ਹੁਣ ਆਪਾਂ ਇਹਨਾਂ ਨੂੰ ਤੈਅ ਲਾ ਲਈਏ। ਠੀਕ ਹੈ ਜੀ, ਫਿਰ ਮਿਲਦੇ ਹਾਂ।
ਸਹਿਜ ਸਕੂਲੋਂ ਆ ਗਿਆ ਤੇ ਆਉਂਦਿਆਂ ਨੂੰ ਕੁੱਟ ਕੇ ਦਿੱਤੀ ਜੀ ਮੈਂ ਚੂਰੀ ਨਾਲ ਚਾਹ ਨਾਲ। ਮੈਂ ਕਿਹਾ ਚੂਰੀ ਖਾ ਲੂਗਾ, ਕਿਉਂਕਿ ਉਸ ਦਾ ਦਲੇ ਹੋਏ ਛੋਲਿਆਂ ਦੀ ਦਾਲ ਨਹੀਂ ਖਾਂਦਾ ਜੀ ਰੋਟੀ, ਇਸ ਕਰਕੇ ਮੈਂ ਉਹਨੂੰ ਇੱਥੇ ਕੁੱਟ ਕੇ ਦਿੱਤੀ, ਚੂਰੀ ਖਾ ਰਹੀ। ਅਤੇ ਮੌਸਮ ਦੇਖੋ ਜੀ ਕਿੰਨਾ ਵਧੀਆ ਹੈਗਾ, ਬਾਹਰ ਬੈਠੇ ਸੀ ਅਸੀਂ, ਮੰਮੀ ਮਸ਼ੀਨ ਡਾਹੀ ਬੈਠੀ ਸੀ ਮੇਰੀ, ਅਤੇ ਕੱਪੜੇ ਉੱਧੜੇ ਪਏ ਤੇ ਉਹਨਾਂ ਸਿਉਣ ਮਾਰ ਰਹੇ ਸੀਗੇ ਅਤੇ ਪਾਪਾ ਖੜ੍ਹਾ ਜੀ ਮੇਰਾ। ਅਤੇ ਕਿਉਂਕਿ ਸ਼ਾਮ ਦਾ ਟਾਈਮ ਸੀਗਾ, ਕੰਮ ਕੁੰਮ ਸਾਰੇ ਕਰਕੇ ਰੋਟੀ ਰੂਟੀ ਖਾ ਕੇ ਅਸੀਂ ਵਿਹੜੇ 'ਚ ਬੈਠੇ ਸੀਗੇ। ਸਾਢੇ ਕੁ ਛੇ, ਪੌਣੇ ਕੁ ਸੱਤ ਦਾ ਟਾਈਮ ਹੋਊਗਾ। ਅਤੇ ਇੱਧਰ ਚੱਲ ਰਹੀ ਹੈ ਜੀ ਹਵਾ, ਦੇਖੋ ਕਿੰਨੀ ਸੋਹਣੀ, ਕਿ ਦੋ ਦਿਨ ਹੋ ਗਏ ਮੀਂਹ ਪੈਂਦੇ ਨੂੰ, ਸ਼ਾਮ ਨੂੰ ਮੀਂਹ ਪੈ ਜਾਂਦਾ ਰਾਤ ਨੂੰ, ਅਤੇ ਅੱਜ ਵੀ ਲੱਗਦਾ ਵੀ ਆਊਗਾ ਰਾਤ ਨੂੰ। ਕਿੰਨੀ ਸੋਹਣੀ ਠੰਡੀ ਠੰਡੀ ਹਵਾ ਚੱਲ ਰਹੀ ਹੈਗੀ। ਅਤੇ ਇੱਧਰ ਪਾਪਾ ਜਾ ਰਹੇ ਸੀ ਬਾਹਰ ਜੀ, ਕਿਉਂਕਿ ਪਾਪੇ ਨੇ ਹਜੇ ਨਹੀਂ ਖਾਧੀ ਰੋਟੀ। ਮੈਂ, ਮੰਮੀ ਅਤੇ ਸਹਿਜ ਅਸੀਂ ਤਿੰਨਾਂ ਨੇ ਖਾ ਲਈ ਰੋਟੀ। ਅਸੀਂ ਖਾ ਕੇ ਰੋਟੀ ਖਾ ਕੇ ਵਿਹੜੇ 'ਚ ਬੈਠੇ ਸੀਗੇ ਜੀ ਠੰਡੀ ਹਵਾ 'ਚ, ਕਿਉਂਕਿ ਅੰਦਰ ਤਾਂ ਗਰਮੈਸ਼ ਮਾਰਦੀ ਸੀ, ਇਸ ਕਰਕੇ ਅੰਦਰ ਹਜੇ ਨਹੀਂ ਬੈਠੇ। ਅਤੇ ਜਦੋਂ ਪਾਵਾਂਗੇ ਜੀ ਬਸ ਆਪਾਂ ਉਸ ਟਾਈਮ ਹੀ ਅੰਦਰ ਜਾਵਾਂਗੇ, ਅਜੇ ਤਾਂ ਬਹੁਤ ਜ਼ਿਆਦਾ ਗਰਮੈਸ਼ ਹੈ ਜੀ ਅੰਦਰ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Sehaj Sandhu ਬਲੌਗ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਵੇਰ ਦਾ ਟਾਈਮ ਹੈ ਜੀ, ਟਾਈਮ ਹੈਗਾ ਪੌਣੇ ਕੁ ਪੰਜ ਦਾ। ਤੇ ਇੱਧਰ ਮੈਂ ਰੱਖੀ ਹੋਈ ਹੈ ਜੀ ਚਾਹ, ਚਾਹ ਬਣਾਵਾਂਗੇ। ਤੇ ਇੱਧਰ ਮੈਂ ਰੱਖਿਆ ਹੋਇਆ ਆਟਾ ਗੁੰਨ ਕੇ। ਤੇ ਆਪਾਂ ਹੁਣ ਇੱਧਰ ਮੈਂ ਰੱਖੇ ਹੋਏ ਨੇ ਜੀ ਆਲੂ ਉਬਲਣੇ। ਸਹਿਜ ਕਹਿੰਦਾ ਮੈਂ ਅੱਜ ਆਲੂ ਵਾਲੇ ਪਰੌਂਠੇ ਲੈ ਕੇ ਜਾਣੇ ਨੇ, ਉਹਨਾਂ ਵਾਸਤੇ ਹੀ ਆਲੂ ਵਾਲੇ ਪਰੌਂਠੇ ਬਣਾਵਾਂਗੇ ਆਪਾਂ। ਬਾਕੀ ਹੁਣ ਬੱਦਲ ਬਾਈ।
ਇੱਥੇ ਮੈਂ ਪ੍ਰੈਸ ਕਰ ਰਹੀ ਸੀ ਜੀ ਸਹਿਜ ਦੀ ਵਰਦੀ, ਕਿਉਂਕਿ ਸ਼ਨੀਵਾਰ ਔਰ ਬੁੱਧਵਾਰ ਨੂੰ ਜੀ ਉਹਦੇ ਹਾਊਸ ਵਰਦੀ ਪੈਂਦੀ ਹੈਗੀ, ਜੋ ਹੁੰਦੀ ਹੈ ਰੈੱਡ ਕਲਰ ਦੀ ਸ਼ਰਟ ਹੈ, ਬਲੈਕ ਲੋਅਰ ਹੈ ਜੀ ਅਤੇ ਬਲੈਕ ਹੀ ਸ਼ੂਜ਼ ਨੇ ਉਹਦੇ। ਅਤੇ ਮੈਂ ਵਰਦੀ ਪ੍ਰੈਸ ਕਰ ਰਹੀ ਹਾਂ ਜੀ ਉਹਦੀ, ਕਿਉਂਕਿ ਉਹ ਹਜੇ ਸੁੱਤਾ ਪਿਆ ਸੀ। ਅੱਜ ਮੈਂ ਉਹਦੀ ਵਰਦੀ ਵੁਰਦੀ ਪ੍ਰੈਸ ਕਰਕੇ ਉਹ ਤੋਂ ਬਾਅਦ ਉਹਨੂੰ ਠਾਲਦੀ ਹੁੰਦੀ ਹਾਂ ਜੀ। ਫਿਰ ਉਹ ਬਸ ਨਹਾ ਨੂਹ ਕੇ ਚਾਹ ਪੀ ਕੇ ਅਤੇ ਬਸ ਆਪਦਾ ਫਿਰ ਸਕੂਲ ਵਗ ਜਾਂਦਾ ਹੈ ਜੀ। ਅਤੇ ਮੈਂ ਸ਼ਾਮ ਨੂੰ ਤਾਂ ਨਹੀਂ ਨਹੀਂ ਪ੍ਰੈਸ ਕਰਕੇ ਕਦੇ ਵੀ ਰੱਖੀ ਹੈਗੀ, ਕਿਉਂਕਿ ਮੈਂ ਸਵੇਰੇ ਹੀ ਰੱਖਦੀ ਹੁੰਦੀ ਹਾਂ, ਕਿਉਂਕਿ ਫਿਰ ਵੀ ਵਲ ਜਿਹੇ ਪੈ ਜਾਂਦੇ ਨੇ ਕਰੀ ਹੋਈ ਪ੍ਰੈਸ 'ਤੇ। ਬਸ ਮੈਂ ਨਾਲ ਦੀ ਨਾਲ ਪ੍ਰੈਸ ਕਰਕੇ ਅਤੇ ਨਾਲ ਦੀ ਨਾਲ ਹੀ ਬਸ ਉਹਨੂੰ ਹੁਣ ਨਹਾਉਣ ਭੇਜ ਦੂੰਗੀ ਜੀ, ਨਵਾ ਦੂੰ ਉਹਨੂੰ, ਬਸ ਉਹ ਤਿਆਰ ਹੋ ਜੂਗਾ।
ਸਹਿਜ ਉੱਠ ਖੜਾ ਹੋ, ਨਾਲੇ ਪ੍ਰੈਸ ਲੱਗੂ ਉਧਰ ਪੈਰ ਨੂੰ।
ਅਤੇ ਸੁੱਤਾ ਪਿਆ ਇੱਧਰ ਮਾਰੀ ਜਾਂਦਾ ਸੀਗਾ ਪੈਰ, ਕਿਉਂਕਿ ਜੀ ਇੱਥੇ ਲਵੀ ਪਲੱਗ ਹੈਗਾ, ਮੈਂ ਬੈੱਡ 'ਤੇ ਬਹਿ ਕੇ ਹੀ ਪ੍ਰੈਸ ਕਰ ਲੈਂਦੀ ਹੁੰਦੀ ਹਾਂ। ਅਤੇ ਮੈਂ ਉਹਦੇ ਕਰ ਰਹੀ ਹਾਂ ਜੀ ਅਤੇ ਵਰਦੀ 'ਤੇ ਪ੍ਰੈਸ।
ਸਹਿਜ ਉੱਠ, ਟਾਈਮ ਹੋਇਆ ਪਿਆ, ਸਾਢੇ ਛੇ ਹੋ ਗਏ। ਇੱਥੇ ਮੈਂ ਬਣਾ ਰਹੀ ਸੀ ਜੀ ਸਹਿਜ ਵਾਸਤੇ ਆਲੂ ਵਾਲੇ ਪਰੌਂਠੇ, ਕਿਉਂਕਿ ਜੀ ਉਹ ਦੋ ਹੀ ਪਰੌਂਠੇ ਲੈ ਕੇ ਜਾਂਦਾ ਜੀ, ਜਾਂਦਾ ਹੋਇਆ ਵੀ ਕੁਛ ਨਹੀਂ ਖਾ ਕੇ ਜਾਂਦਾ ਹੈਗਾ। ਅਤੇ ਉਹ ਤਾਂ ਕਹਿ ਦੂਗਾ ਇੱਕ ਹੀ ਪਰੌਂਠਾ ਪਾ ਦਿਉ, ਇਸ ਕਰਕੇ ਤਾਂ ਹੀ ਮੈਂ ਦੋ ਪਰੌਂਠੇ ਪਾ ਦਿੰਦੀ ਹੁੰਦੀ ਹੈਗੀ ਵੀ ਚੱਲ ਕਈ ਵਾਰ ਭੁੱਖ ਲੱਗ ਜਾਂਦੀ ਆ। ਕਈ ਵਾਰ ਤਾਂ ਸਾਡੀ ਲਿਆਉਂਦਾ ਜੀ, ਇੱਕ ਹੀ ਖਾ ਕੇ ਆਉਂਦਾ ਅਤੇ ਆਲੂ ਵਾਲੇ ਪਰੌਂਠੇ ਹੋ ਸਕਦਾ ਖਾ ਲਏ। ਅਤੇ ਮੈਂ ਪੇੜੇ 'ਚ ਪਾ ਕੇ ਸਿੰਪਲ ਰੋਟੀ ਵਾਂਗੂ ਹੀ ਲਾਹੇ ਨੇ ਜੀ। ਦੇਖੋ ਜੀ, ਮੈਂ ਹੁਣ ਇੱਥੇ ਬਣਾ ਰਹੀ ਹਾਂ ਸਹਿਜ ਦੇ ਪਰੌਂਠੇ ਅਤੇ ਉਹਦਾ ਟਿਫਨ ਟੂਫਨ ਪੈਕ ਕਰਕੇ ਬਸ ਫਿਰ ਮੈਂ ਆਪਦਾ ਵਿਹੜਾ ਵੂਹੜਾ ਸੰਭਰ ਲੂੰਗੀ ਜੀ। ਅਤੇ ਬਸ ਮੈਂ ਉਹਨੂੰ ਤਿਆਰ ਕਰਕੇ ਫਿਰ ਉਹ ਆਪਦਾ ਵੀ ਵਗ ਜਾਂਦਾ ਹੁੰਦਾ ਸਕੂਲ। ਬਾਕੀ ਮੈਂ ਉਹਦਾ ਸਾਰਾ ਸਮਾਨ ਪਾ ਕੇ ਰੱਖ ਤਾ।
ਲਓ ਜੀ, ਸਹਿਜ ਦਾ ਟਿਫਨ ਕਰਤਾ ਆਪਾਂ ਤਿਆਰ। ਇੱਕ 'ਚ ਦਹੀਂ ਪਾਤੀ, ਇੱਕ 'ਚ ਪਰੌਂਠੇ ਆਲੂ ਵਾਲੇ, ਇਹ 'ਚ ਪਾਤੀ ਜੀ ਆਪਾਂ ਬਿਸਕੁਟ। ਬੋਤਲ ਹੈ ਜੀ ਪਾਣੀ ਵਾਲੀ। ਇੱਥੇ ਜੀ ਮੰਮੀ ਔਰ ਜਗਦੀਪ ਚੱਕ ਰਹੇ ਸੀਗੇ ਗੋਹਾ, ਕਿਉਂਕਿ ਮੈਂ ਲਾ ਰਹੀ ਸੀ ਕਮਰਿਆਂ 'ਚ ਝਾੜੂ, ਕਿਉਂਕਿ ਵਿਹੜਾ ਵੂਹੜਾ ਸਾਰਾ ਮੈਂ ਸੰਮਰਤਾ ਸੀਗਾ। ਮੈਂ ਕਮਰਿਆਂ 'ਚ ਝਾੜੂ ਲਾ ਕੇ ਜੀ ਨਾਲ ਦੀ ਨਾਲ ਪੋਚੇ ਲਾਈ ਜਾਂਦੀ ਤੀ। ਮੰਮੀ ਕਹਿੰਦੀ ਕੋਈ ਨਾ ਵੀ ਇੰਨੇ ਮੈਂ ਗੋਹਾ ਚੱਕ ਦਿੰਦੀ ਹਾਂ, ਵੀ ਤੂੰ ਇੱਧਰ ਕਰ ਲਾ, ਵੀ ਮੀਂਹ ਦਾ ਨਹੀਂ ਪਤਾ ਫੇਰ ਆ ਜੇ। ਅਤੇ ਫਿਰ ਇੱਧਰੋਂ ਗੋਹਾ ਗੋਹਾ ਚੁਕਾ ਕੇ ਜੀ ਵਗ ਖੇਤ। ਉਹ ਤੋਂ ਬਾਅਦ ਮੈਂ ਮੱਝਾਂ ਨਵਾਈਆਂ ਜੀ। ਮੱਝਾਂ ਮੁੱਝਾਂ ਨਵਾ ਕੇ ਮੈਂ ਕੱਪੜੇ ਕੁੱਪੜੇ ਪਾ ਧੋ ਕੱਢੇ ਜੀ ਮਸ਼ੀਨ 'ਚੋਂ, ਕਿ ਮੇਰੀ ਨਾਲ ਦੀ ਨਾਲ ਇੱਧਰ ਲੱਗੀ ਹੋਈ ਆ ਮਸ਼ੀਨ। ਕਿਉਂਕਿ ਦੇਖੋ ਨਾ ਮੀਂਹ ਦੇ ਵਿੱਚ ਕੰਮ ਥੋੜ੍ਹਾ ਜਿਹਾ ਜ਼ਿਆਦਾ ਵੱਧ ਜਾਂਦਾ, ਕਿਉਂਕਿ ਸਾਨੂੰ ਐਂ ਹੁੰਦਾ ਜੀ ਵੀ ਰਲ ਕੇ ਚੱਲ ਸਾਰੇ ਕਰ ਲਈਏ। ਪਹਿਲਾਂ ਅਸੀਂ ਉੱਧਰਲਾ ਕੰਮ ਕਰ ਲੈਂਦੇ ਹਾਂ ਅਤੇ ਫਿਰ ਇੱਧਰਲਾ ਕਰ ਲੈਂਦੇ ਹਾਂ ਜੀ। ਨਵਾ ਕੇ ਖੇਤ ਵਗ ਜਾਂਦੇ ਨੇ ਅਤੇ ਉੱਦੋਂ ਬਾਅਦ ਮੈਂ ਮੱਝਾਂ ਨਵਾ ਦਿੰਦੀ ਹਾਂ ਅਤੇ ਨਾਲ ਦੀ ਨਾਲ ਇਹਨਾਂ ਨੂੰ ਮੂਹਰੇ ਟੱਬ ਰੱਖ ਕੇ ਜੀ ਨਾਲ ਦੀ ਨਾਲ ਇਹਨਾਂ ਨੂੰ ਪਿਆ ਦਿੰਦੀ ਹਾਂ ਇੱਥੇ ਪਾਣੀ। ਅਤੇ ਫਿਰ ਉੱਦੋਂ ਬਾਅਦ ਮੈਂ ਨਾਲੇ ਕੱਪੜੇ ਕੁੱਪੜੇ ਕੱਢ ਕੇ ਵਾਸ਼ਰੂਮ ਧੋਤੇ ਸੀਗੇ, ਨਾਲੇ ਮੈਂ ਦੇ ਕੇ ਕਹਿੰਦੇ ਹੁੰਦੇ ਨੇ, ਉਹ ਤੋਂ ਬਾਅਦ ਮੈਂ ਡੰਗਰ ਨਵਾਏ ਨੇ ਜੀ। ਅਤੇ ਮੈਂ ਪਾ ਰਹੀ ਤੀ ਜੀ ਕੱਪੜੇ ਸੁੱਕਣੇ, ਕਿਉਂਕਿ ਮੈਂ ਬੱਦਲਵਾਈ ਬਹੁਤ ਹੋਈ ਪਈ ਹੈ ਜੀ। ਮੈਨੂੰ ਤਾਂ ਲੱਗਦਾ ਵੀ ਮੈਨੂੰ ਦੁਬਾਰਾ ਕੱਪੜੇ ਇੱਥੇ ਲਾਉਣੇ ਪੈਣਗੇ, ਬਹੁਤ ਹੀ ਜ਼ਿਆਦਾ ਬੱਦਲ ਘੁਲਿਆ ਪਿਆ। ਇੱਕ ਵੱਲੋਂ ਤਾਂ ਮੈਂ ਪਛਤਾ ਰਹੀ ਹਾਂ ਵੀ ਮੈਂ ਕਿਉਂ ਮਸ਼ੀਨ ਲਾ ਤੀ, ਸ਼ਾਮ ਨੂੰ ਲਾ ਦਿੰਦੀ, ਕਿਉਂਕਿ ਜੀ ਕੱਪੜੇ ਅੰਦਰ ਸੁੱਕਣੇ ਪਾਉਣੇ ਵੀ ਬਹੁਤ ਔਖੇ ਹੋ ਜਾਂਦੇ ਨੇ। ਗਿੱਲੇ ਕੱਪੜਿਆਂ ਨੂੰ ਕਈ ਵਾਰ ਐਂ ਹੁੰਦਾ ਵੀ ਕੋਈ ਦਾਗ ਵਗੈਰਾ ਨਾ ਲੱਗ ਜੇ। ਚਲੋ ਜੀ ਪਾ ਤੇ ਦੇਖੀ ਜਾਊਗੀ ਫਿਰ ਕੀ ਬਣਦਾ। ਫਿਰ ਲਾ ਕੇ ਅੰਦਰ ਪੱਖੇ ਥੱਲੇ ਬੈੱਡ 'ਤੇ ਸੁੱਟ ਦਾਂਗੇ, ਕਿਉਂਕਿ ਸੁਕਾਏ ਹੋਏ ਸੁਕਾਏ ਹੋਏ ਨੇ ਜੀ ਮਸ਼ੀਨ 'ਚ ਮੇਰੇ ਕੱਪੜੇ। ਅਤੇ ਇੱਧਰ ਦੇਖੋ ਜੀ, ਮੀਂਹ ਆ ਗਿਆ, ਹੁਣ ਮੈਨੂੰ ਕੱਪੜੇ ਫੇਰ ਲਾਹੁਣੇ ਪੈਣਗੇ। ਦੇਖੋ ਮੀਂਹ ਪੈ ਰਿਹਾ ਗਾ। ਚਲੋ ਠੀਕ ਹੈ ਜੀ, ਅੱਜ ਲਈ ਇੰਨਾ ਹੀ। ਫਿਰ ਕਿਸੇ ਨਵੀਂ ਵੀਡੀਓ ਨਾਲ ਮਿਲਦੇ ਹਾਂ। ਜੇ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਲਾਈਕ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਦੀ ਲੱਗਦੀ।
ਮੀਂਹ ਆ ਗਿਆ ਜੀ ਫੇਰ ਕਿੰਨਾ।
ਠੀਕ ਹੈ ਜੀ, ਬਾਏ।